ਸਤਿ ਸ਼੍ਰੀ ਅਕਾਲ ਜੀ, ਮੈਂ ਰੀਤ ਕੌਰ PTA news channel ਦੇਖਦੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਗੱਲ ਕਰਦੇ ਹਾਂ ਅੱਜ ਦੀ ਮੁੱਖ ਖਬਰ ਦੀ। ਯੂਪੀ ਤੋਂ ਪੰਜਾਬ ਅਤੇ ਹਰਿਆਣਾ 'ਚ ਨਾਜਾਇਜ਼ ਹਥਿਆਰਾਂ ਦੀ ਸਪਲਾਈ ਹੋ ਰਹੀ ਹੈ। ਅਜਿਹਾ ਇੱਕ ਤਾਜ਼ਾ ਮਾਮਲਾ ਮੋਹਾਲੀ ਤੋਂ ਸਾਹਮਣੇ ਆਇਆ। ਮੋਹਾਲੀ ਪੁਲਿਸ ਨੇ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਨਾਂ ਤੇ ਫਿਰੌਤੀਆਂ ਮੰਗਣ ਅਤੇ ਅਲੀਗੜ੍ਹ ਸਸਤੇ ਭਾਅ ਤੇ ਹਥਿਆਰ ਲਿਆ ਕੇ ਪੰਜਾਬ ਅਤੇ ਹਰਿਆਣਾ 'ਚ ਮਹਿੰਗੇ ਭਾਅ ਤੇ ਵੇਚਣ ਦੇ ਮਾਮਲੇ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਮੀਡੀਆ ਨਾਲ ਇਹ ਜਾਣਕਾਰੀ ਪੱਤਰਕਾਰ ਸੰਮੇਲਨ ਦੌਰਾਨ ਐਸਐਸਪੀ ਸੰਦੀਪ ਗਰਗ ਨੇ ਸਾਂਝੀ ਕੀਤੀ। ਉਹਨਾਂ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਅੱਜ ਜਿਸ ਪ੍ਰੈਸ ਕਾਨਫਰੰਸ ਵਾਸਤੇ ਆਪਾਂ ਇਕੱਠੇ ਹੋਏ ਹਾਂ, ਇਹਦੇ ਵਿੱਚ ਮੋਹਾਲੀ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ, ਜਿਹਦੇ ਵਿੱਚ ਅਸੀਂ ਦੋ ਵਿਅਕਤੀ, ਇੱਕ ਸੋਨੂ ਕੁਮਾਰ ਉਰਫ ਧਰਮਿੰਦਰ ਰਾਏ ਅਤੇ ਦੂਸਰਾ ਵਰੁਣ ਪਾਠਕ ਉਰਫ ਓਮ ਪ੍ਰਕਾਸ਼, ਪੁੱਤਰ ਓਮ ਪ੍ਰਕਾਸ਼, ਇਹ ਦੋ ਬੰਦੇ ਜਿਹੜੇ ਹੈ ਗ੍ਰਿਫਤਾਰ ਕੀਤੇ ਗਏ ਨੇ। ਇਹਨਾਂ ਦੋਨਾਂ ਦੇ ਵਿੱਚੋਂ ਕਰੀਬ 7 ਵੈਪਨ ਜਿਹੜੇ ਰਿਕਵਰ ਹੋਏ ਨੇ। ਇਹਨਾਂ ਦੋਨਾਂ ਦੇ ਕੋਲੋਂ ਟੋਟਲ 7 ਵੈਪਨ ਜਿਹੜੇ ਰਿਕਵਰ ਹੋਏ ਨੇ। ਇਹ 7 ਵੈਪਨ ਦੇ ਵਿੱਚ ਇੱਕ 32 ਬੋਰ, ਤਿੰਨ ਕੱਟੇ 315 ਬੋਰ, ਇੱਕ ਦੁਨਾਲੀ ਤੇ ਦੋ ਹੋਰ ਦੇਸੀ ਕੱਟੇ, ਟੋਟਲ ਮਿਲਾ ਕੇ 7 ਵੈਪਨ ਜਿਹੜੇ ਰਿਕਵਰ ਕੀਤੇ ਗਏ ਨੇ। ਇਹ ਦੋਨਾਂ ਦਾ ਇਹ ਕੰਮ ਸੀਗਾ ਕਿ ਯੂਪੀ ਅਤੇ ਐਮਪੀ ਤੋਂ ਵੈਪਨ ਲਿਆਂਦੇ ਸੀਗੇ ਤੇ ਇਹ ਸਪਲਾਈ ਕਰਦੇ ਸੀ। ਤਾਂ ਇਹਨਾਂ ਦਾ ਮੇਨ ਜਿਹੜਾ ਕੰਮ ਸੀ, ਇਹ ਵੈਪਨ ਸਪਲਾਈ ਦਾ ਸੀਗਾ। ਇਹ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਵੈਪਨ ਸਪਲਾਈ ਕਰਦੇ ਸੀਗੇ। ਜਿਹੜਾ ਇਹ ਸੋਨੂ ਕੁਮਾਰ ਉਰਫ ਧਰਮਿੰਦਰ ਰਾਏ ਹੈ, ਇਹਦਾ ਰੋਲ ਜਿਹੜਾ ਹੈਗਾ ਇੱਕ ਹਲਦਵਾਨੀ, ਥਾਣਾ ਹਲਦਵਾਨੀ, ਡਿਸਟ੍ਰਿਕਟ ਨੈਨੀਤਾਲ, ਉੱਤਰਾਖੰਡ ਦੇ ਵਿੱਚ ਐਕਸਟੋਰਸ਼ਨ ਕਾਲ ਦੇ ਵਿੱਚ ਵੀ ਇਹਦਾ ਰੋਲ ਆਇਆ ਸਾਹਮਣੇ। ਇਹਨੇ ਉੱਥੇ ਦੇ ਇੱਕ ਵਿਅਕਤੀ ਨੂੰ, ਉੱਥੇ ਦੇ ਇੱਕ ਬਿਜ਼ਨਸਮੈਨ ਨੂੰ ਐਕਸਟੋਰਸ਼ਨ ਕਾਲ ਕੀਤੀ ਹੈ। ਇਹਨੇ ਆਪਦੇ ਆਪ ਨੂੰ ਲਾਰੈਂਸ ਬਿਸ਼ਨੋਈ ਗੈਂਗ ਦਾ ਮੈਂਬਰ ਦੱਸਿਆ ਤੇ ਉਹ ਤੋਂ ਪੈਸੇ ਦੀ ਮੰਗ ਕੀਤੀ ਹੈ। ਸਾਡਾ ਜਿਹੜੀ ਨੈਨੀਤਾਲ ਪੁਲਿਸ ਹੈ, ਉਹਦੇ ਨਾਲ ਵੀ ਸਾਡਾ ਰੈਗੂਲਰ ਟੱਚ ਦੇ ਵਿੱਚ ਹੈ ਤੇ ਸਾਡੇ ਇਸ ਕੇਸ ਤੋਂ ਬਾਅਦ ਪ੍ਰੋਡਕਸ਼ਨ ਵਾਰੰਟ ਤੇ ਉਹ ਨੈਨੀਤਾਲ ਵੀ ਇਹਨੂੰ ਲੈ ਕੇ ਜਾਣਗੇ ਫਰਦਰ ਪੁੱਛਗਿੱਛ ਵਾਸਤੇ। ਜਿਹੜੇ ਇਹ ਦੋ ਵਿਅਕਤੀ ਹੈ, ਇਹ ਜਿਹੜਾ ਸੋਨੂ ਹੈ 20 ਸਾਲ ਦੀ ਇਹਦੀ ਉਮਰ ਹੈ ਤੇ ਵਰੁਣ ਪਾਠਕ ਜਿਹੜੀ ਹੈ ਇਹ 34 ਸਾਲ ਦੀ ਉਮਰ ਹੈ ਤੇ ਇਹ ਇਹਨਾਂ ਦਾ ਬੇਸਿਕਲੀ ਟਰੈਕ ਰਿਕਾਰਡ ਹੈ ਸਰ।
ਕੋਈ ਹੋਰ ਮਾਮਲਾ ਦਰਜ ਸੀਗਾ ਸਰ ਇਹਨਾਂ ਦਾ?
ਇਹਨਾਂ ਦੇ ਉੱਤੇ ਇਹੀ ਮਾਮਲਾ ਸੀਗਾ ਪਹਿਲਾਂ, ਜਿਹੜਾ ਸੋਨੂ ਤੇ ਇਹ ਨੈਨੀਤਾਲ ਪੁਲਿਸ ਨੇ ਜਿਹੜਾ ਮਾਮਲਾ ਦਰਜ ਕੀਤਾ ਐਕਸਟੋਰਸ਼ਨ ਦਾ, ਇਹ ਦਰਜ ਸੀਗਾ ਇਹਨਾਂ ਤੇ।
ਪੰਜਾਬ ਦੇ ਕਿਹੜੇ ਏਰੀਆ 'ਚ ਵੇਚਦੇ ਸੀਗੇ?
ਇਹ ਸਾਰੇ ਪੰਜਾਬ 'ਚ ਹੀ ਵੇਚਦੇ ਸੀਗੇ ਜੀ, ਜਿੱਥੇ ਜਿੱਥੇ ਇਹਨਾਂ ਨੂੰ ਮਿਲ ਜਾਂਦੇ ਸੀ। ਪੰਜਾਬ 'ਚ ਕੀ, ਹਰਿਆਣਾ ਤੇ ਰਾਜਸਥਾਨ ਦੇ ਵਿੱਚ ਵੀ ਜਾ ਕੇ ਵੇਚਦੇ ਹੁੰਦੇ ਸੀ।
ਸਰ, ਇਹਨਾਂ ਵੈਪਨ ਨਾਲ ਕੋਈ ਵਾਰਦਾਤ ਵੀ ਕੀਤੀ ਇਹਨਾਂ ਨੇ?
ਨਹੀਂ, ਵਾਰਦਾਤ ਹਜੇ ਤੱਕ ਸਾਹਮਣੇ ਨਹੀਂ ਆਈ ਹੈ, ਪਰ ਇਹਨਾਂ ਦੀ ਪੁੱਛਗਿੱਛ ਹਜੇ ਜਾਰੀ ਹੈ। ਕੋਈ ਵਾਰਦਾਤ ਅਗਰ ਕੀਤੀ ਹੋਈ ਤਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਕੋਈ ਪਲਾਨਿੰਗ ਸੀਗੀ ਸਰ ਵਾਰਦਾਤ ਇਹਨਾਂ ਦੀ?
ਤੇ ਇਹ ਮੇਨ ਇਹਨਾਂ ਦਾ ਜਿਹੜਾ ਮਕਸਦ ਸੀ, ਉਹ ਵੈਪਨ ਸਪਲਾਈ ਕਰਨ ਦਾ ਸੀਗਾ। ਤਾਂ ਇਹ ਵੈਪਨ ਸਪਲਾਇਰ ਸੀਗੇ। ਇਹ ਯੂਪੀ ਤੇ ਐਮਪੀ ਤੋਂ ਵੈਪਨ ਲਿਆਂਦੇ ਸੀ ਤੇ ਇੱਥੇ ਵੇਚਦੇ ਸੀ।
ਸਰ, ਕਿੰਨੇ ਦੀ ਵੇਚਦੇ ਸੀਗੇ, ਕੋਈ ਇਹਨਾਂ ਦਾ ਮੁੱਲ?
ਇਸ ਦਾ
ਸਰ, 50,000, 60,000 ਪਿਸਟਲ।
ਅਰਾਊਂਡ 50 60,000 ਦੇ ਆਸ-ਪਾਸ ਹੀ ਪਿਸਟਲ ਵੇਚਦੇ ਸੀ, depending upon quality.
पर सर, बात की होगी, उसने बोला मैं लॉरेंस बिश्नोई का हूँ, इनको वेपन्स का पता है कहाँ से मिल रहे हैं, किसी ना किसी गैंग के साथ, मॉड्यूल के साथ होंगे सर।
हाँ, इसकी जो आगे हमारी पूछताछ के हिसाब से एसोसिएशन आई है, वो इसके लॉरेंस के आगे जो बंदे हैं उनके साथ इसकी एसोसिएशन बिल्कुल सामने आई है। इनफैक्ट इनका एक व्हाट्सएप ग्रुप भी बना हुआ है जिसमें आपस में एक दूसरे के साथ इंफॉर्मेशन शेयर कर रहे हैं। जो वो उस सारी जो ग्रुप की डिटेल्स जो है सारी हम वेरीफाई कर रहे हैं इस टाइम पर।
ਸਰ, ਹੁਣ ਤੱਕ ਦੀ
ਸਰ, ਜਿਹੜੀ ਐਕਸਟੋਰਸ਼ਨ ਕਾਲ ਹੈ, ਉਹ ਕੋਈ ਪੰਜਾਬ 'ਚ ਵੀ ਕੀਤੀ ਗਈ ਕੋਈ?
ਨਹੀਂ, ਪੰਜਾਬ 'ਚ ਹਜੇ ਤੱਕ ਕੋਈ ਐਕਸਟੋਰਸ਼ਨ ਕਾਲ ਸਾਹਮਣੇ ਨਹੀਂ ਆਈ ਹੈ ਇਹਨਾਂ ਵੱਲੋਂ।
ਸਰ, ਯੂਪੀ ਐਮਪੀ ਦਾ ਲਗਾਤਾਰ ਨਾਂ ਆਉਂਦਾ ਕਿ ਜਿਹੜੇ ਵੀ ਸਪਲਾਈ ਕਰਦੇ ਆ, ਕੋਈ ਇਹ ਵੱਡਾ ਗੈਂਗ ਕੰਮ ਕਰ ਰਿਹਾ ਹੈ ਕਿ ਕਿਉਂਕਿ ਇਹ ਰੂਟ ਇਹੀ ਹੁੰਦਾ ਹੈ, ਲਾਲੜੂ ਡੇਰਾ ਬਸੀ ਪਹਿਲਾਂ ਵੀ ਤੁਸੀਂ ਕਾਬੂ ਕੀਤੇ ਗਏ ਸੀ ਤੇ ਹੁਣ ਤੱਕ ਵੀ ਕੁਝ ਕੁਝ ਸਾਹਮਣੇ ਆਇਆ ਕਿ ਜਿਹੜੇ ਵੱਡੇ ਕਿੱਥੇ ਕਿੱਥੇ ਸਪਲਾਈ ਕਰਦੇ ਆ ਪੰਜਾਬ ਦੇ ਵਿੱਚ, ਇੱਥੇ ਕੋਈ ਲੋਕਲ ਇਨਵੋਲਵਮੈਂਟ ਹਜੇ ਤੱਕ ਸਰ?
ਜੀ। ਨਹੀਂ, ਬਿਲਕੁਲ ਇਹ ਲੋਕਲ ਇਨਵੋਲਵਮੈਂਟ ਹੀ ਹੈ। ਜਿਹੜਾ ਇਹ ਸੋਨੂ ਹੈ, ਇਹ ਇੱਥੇ ਡੇਰਾਬੱਸੀ ਦਾ ਲੋਕਲ ਰਹਿਣ ਵਾਲਾ ਹੈ ਤੇ ਜਿਹੜਾ ਵਰੁਣ ਪਾਠਕ ਹੈ, ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਇਹ ਇਹਨਾਂ ਦੀ ਲੋਕਲ ਜਿਹੜੀ, ਜੇ ਤੁਸੀਂ ਗੈਂਗ ਦੀ ਗੱਲ ਕਰ ਰਹੇ ਹੋ ਜਾਂ ਨੈਟਵਰਕ ਦੀ ਗੱਲ ਜੇ ਆਪਾਂ ਕਰੀਏ, ਤਾਂ ਉਸ ਨੈਟਵਰਕ ਦਾ ਲੋਕਲ ਪਾਰਟ ਹੈ ਤੇ ਅੱਗੇ ਇਹ ਜਿਹੜੇ ਯੂਪੀ ਤੇ ਐਮਪੀ ਦੋਨਾਂ ਦੇ ਨੈਟਵਰਕਸ ਨਾਲ ਜੁੜੇ ਹੋਏ।
ਤੇ ਸਰ, ਕਿੰਨੇ ਦਿਨਾਂ ਤੋਂ ਕਰ ਰਹੇ ਸੀ ਕੰਮ ਇਹ? ਹੁਣ ਤੱਕ ਦੀ ਇਨਵੈਸਟੀਗੇਸ਼ਨ ਹੋਰ ਵੀ ਨੈਕਸਸ 'ਚ ਕੋਈ ਹੋਰ ਵੀ ਇਹਨਾਂ ਦੇ ਨਾਲ ਸ਼ਾਮਿਲ?
ਜੀ ਨਹੀਂ, ਇਹ ਇਨਵੈਸਟੀਗੇਸ਼ਨ ਤਾਂ ਅੱਗੇ ਤੱਕ ਜਾਏਗੀ। ਅੱਗੇ ਯੂਪੀ ਚ ਜਿੱਥੋਂ ਲਿਆਂਦੇ ਸੀ ਉਹਨਾਂ ਨੂੰ ਵੀ ਅਸੀਂ ਫੜਾਂਗੇ ਹਜੇ, ਤੇ ਐਮਪੀ ਦੇ ਨਾਲ ਜਿਹੜੇ ਇਹਦੇ ਲਿੰਕ ਸੀਗੇ ਉਹਨਾਂ ਨੂੰ ਵੀ ਫੜਾਂਗੇ। ਕੰਸਰਨ ਡਿਸਟ੍ਰਿਕਟਸ ਨੂੰ ਵੀ ਅਸੀਂ ਇਹਦੇ ਵਿੱਚ ਲਿਖਾਂਗੇ ਕਿ ਜਿਨ੍ਹਾਂ ਜਿਨ੍ਹਾਂ ਦੇ ਏਰੀਆ ਦੇ ਵਿੱਚ ਇਹ ਜਿਵੇਂ ਯੂਪੀ ਦੇ ਵਿੱਚ ਅਲੀ ਜਿਹੜੇ ਜਿਹੜੇ ਵੈਪਨ ਫੜੇ ਗਏ ਇਮੀਡੀਏਟਲੀ, ਇਹ ਅਲੀਗੜ੍ਹ ਚੋਂ ਲੈ ਕੇ ਆਇਆ ਸੀਗਾ, ਤੇ ਕੰਸਰਨ ਉੱਥੇ ਡਿਸਟ੍ਰਿਕਟਸ ਨੂੰ ਵੀ ਅਸੀਂ ਲਿਖਾਂਗੇ ਇਹਦੇ ਵਿੱਚ ਜਿਹੜਾ ਹੈ।
ਸਰ, ਇਨੀਸ਼ੀਅਲੀ ਇਨਵੈਸਟੀਗੇਸ਼ਨ ਚ ਆਇਆ ਇਹ ਲੈ ਕੇ ਕਿਸ ਤਰ੍ਹਾਂ ਆਉਂਦੇ ਆ? ਆਪਣੀ ਗੱਡੀ 'ਚ ਲੈ ਕੇ ਆਉਂਦੇ ਆ, ਪਬਲਿਕ ਟਰਾਂਸਪੋਰਟ ਯੂਜ਼ ਕਰਦੇ ਆ?
ਦੋਨੋਂ, ਮੈਂ ਪਬਲਿਕ ਟਰਾਂਸਪੋਰਟ ਵੀ ਯੂਜ਼ ਕਰਦੇ ਆ, ਪਰਸਨਲ ਵਹੀਕਲ ਵੀ ਯੂਜ਼ ਕਰਦੇ
ਕਿਸ
ਲਾਰੈਂਸ ਦੇ ਨਾਮ ਤੇ ਜਿਹੜੀ ਕਿ
ਸਰ, ਕੋਈ ਗੱਡੀ ਵੀ ਬਰਾਮਦ ਹੋਈ ਇਹਨਾਂ ਕੋਲ ਕੋਈ ਕਿ ਜਾਂ?
ਆ। ਨਹੀਂ, ਹਜੇ ਗੱਡੀ ਨਹੀਂ ਬਰਾਮਦ ਹੋਈ ਇਹਦੇ।
सर, ये एसोसिएटेड कैसे हैं आपस में ये?
ਸਰ, ਲਾਰੈਂਸ ਦੇ ਨਾਮ ਤੇ ਜਿਵੇਂ ਇਹਨੇ ਫਿਰੌਤੀ ਮੰਗੀ ਹੈ, ਕਿਸੇ ਹੋਰ ਗੈਂਗਸਟਰ ਦੇ ਨਾਮ ਤੇ ਵੀ ਇਦਾਂ ਹੈ, ਇਕੱਲਾ ਲਾਰੈਂਸ?
ਨਾ, ਕੱਲੇ ਲਾਰੈਂਸ ਦੇ ਨਾਮ, ਕੱਲੇ ਲਾਰੈਂਸ।